ਭਗਤ ਕਬੀਰ ਜੀ ਕਹਿੰਦੇ ਮਨ ਸਾਰੀਆਂ ਬਾਤਾਂ ਨੂੰ ਜਾਣਦਾ, ਪਰ ਜਾਣ ਜਾਣ ਕੇ ਫੇਰ ਔਗਣ ਕਰਦਾ ਹੈ। ਤੇ ਗੁਰੂ ਪਿਆਰੇ ਜੇ ਮਨ ਹੀ ਟਿਕਾ ਲਿਆ ਨਾ, ਸੋ ਸੱਚਾ ਮਾਰਗ ਪ੍ਰਾਪਤ ਹੋ ਜਾਂਦਾ। ਜੇ ਮਨ ਨੂੰ ਟਿਕਾ ਲਿਆ ਆਪਣੇ ਨੂੰ, ਮਨ ਨੂੰ ਸਤਿਗੁਰਾਂ ਦੇ ਨਾਲ ਜੋੜ ਲਿਆ। ਸਾਡੇ ਵਿੱਚ ਹੁੰਦੇ ਨੇ ਸਾਰੀ ਉਮਰ ਲੰਘ ਜਾਂਦੀ ਹੈ, ਆਪਣੇ ਮਨ ਨੂੰ ਵਸ ਵਿੱਚ ਨਹੀਂ ਕਰਿਆ, ਸਾਰੀ ਉਮਰ ਹੀ ਆਪਣੇ ਮਨ ਦੇ ਹਿਸਾਬ ਨਾਲ ਚੱਲੇ। ਪਰ ਕਈ ਹੁੰਦੇ ਨੇ ਛੋਟੇ ਛੋਟੇ ਬੱਚੇ ਵੀ ਸਤਿਗੁਰਾਂ ਨਾਲ ਜੁੜ ਜਾਂਦੇ ਨੇ, ਆਪਣੇ ਮਨ ਨੂੰ ਆਪਣੇ ਹਿਸਾਬ ਨਾਲ ਚਲਾਉਂਦੇ ਨੇ। ਗੁਰੂ ਪਿਆਰਿਓ, ਕਈ ਸਾਡੇ ਵਿੱਚ ਹੋਣਗੇ ਆਪਣੇ ਮਨ ਦੇ ਹਿਸਾਬ ਨਾਲ ਚੱਲਣਗੇ, ਕਈ ਹੋਣਗੇ, ਪਰ ਜ਼ਿਆਦਾਤਰ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਮਨ ਨੇ ਆਪਣੇ ਵੱਸ ਵਿੱਚ ਕੀਤਾ ਹੈ। ਤੇ ਗੁਰੂ ਪਿਆਰਿਓ, ਇੱਕ ਖੂਹ ਤੇ ਇੱਕ ਬੱਚਾ ਬੈਠਾ ਸੀ, ਛੋਟਾ ਬੱਚਾ ਇੱਕ ਖੂਹ ਤੇ ਬੈਠਾ ਹੈ। ਉਹਦੇ ਕੋਲ ਦੋ ਸਿੰਘ ਖੜੇ ਨੇ, ਦੋ ਸਿੰਘ ਬੈਠੇ ਬਾਣੀ ਪੜ੍ਹ ਰਹੇ ਨੇ। ਇੱਕ ਬੱਚਾ ਖੂਹ ਤੇ ਬੈਠਾ, ਉਹਦੇ ਕੋਲ ਬੈਠੇ ਦੋ ਸਿੰਘ ਬਾਣੀ ਪੜ੍ਹਦੇ ਨੇ। ਤੇ ਗੁਰੂ ਪਿਆਰੇ ਬਾਣੀ ਪੜ੍ਹਦੇ ਨੇ, ਬਾਣੀ ਪੜ੍ਹ ਕੇ ਉਹ ਸਿੰਘਾਂ ਨੇ ਅਰਦਾਸ ਬੇਨਤੀ ਕਰੀ। ਉਹ ਸਿੰਘਾਂ ਨੇ ਬਾਣੀ ਪੜ੍ਹ ਕੇ ਸੁਣਿਓ, ਅਰਦਾਸ ਬੇਨਤੀ ਕਰੀ। ਅਰਦਾਸ ਬੇਨਤੀ ਕਰਨ ਤੋਂ ਬਾਅਦ ਸਤਿਗੁਰਾਂ ਨੂੰ ਆਪਣਾ ਸਿਰ ਸਜਦਾ ਕਰਿਆ, ਨਮਸਕਾਰ ਕੀਤੀ ਸਤਿਗੁਰਾਂ ਨੂੰ। ਤੇ ਜਦੋਂ ਨਮਸਕਾਰ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਉੱਠੇ, ਅਰਦਾਸ ਬੇਨਤੀ ਕਰਕੇ ਉੱਠੇ, ਤੇ ਉਹ ਬੱਚੇ ਨੂੰ ਆਖਦੇ ਨੇ, ਕਹਿੰਦੇ ਭਾਈ ਸਾਨੂੰ ਪਾਣੀ ਦੀ ਪਿਆਸ ਲੱਗੀ ਹੈ, ਸਾਨੂੰ ਪਾਣੀ ਪਿਆ ਦੇ। ਉਹ ਬੱਚੇ ਨੂੰ ਆਖਦੇ ਨੇ, ਜਿਹੜਾ ਬੱਚਾ ਖੂਹ ਤੇ ਬੈਠਾ ਉਹਨੂੰ ਆਖਦੇ ਨੇ ਸਾਨੂੰ ਪਾਣੀ ਦੀ ਪਿਆਸ ਲੱਗੀ ਹੈ, ਪਾਣੀ ਪਿਲਾ ਦੇ। ਤੇ ਉਹ ਬੱਚਾ ਪਾਣੀ ਲੈ ਕੇ ਆਇਆ, ਗਲਾਸ ਵਿੱਚ ਪਾਣੀ ਲੈ ਕੇ ਆਇਆ। ਤੇ ਗੁਰੂ ਪਿਆਰੇ ਜਦੋਂ ਪਾਣੀ ਲੈ ਕੇ ਆਇਆ, ਕਹਿੰਦੇ ਜਦੋਂ ਪਾਣੀ ਫੜਾਉਣ ਲੱਗਿਆ ਨਾ, ਇੱਕ ਬੰਦਾ ਆ ਗਿਆ। ਇੱਕ ਬੰਦਾ ਆ ਗਿਆ, ਉਹ ਰੋਕਦਾ, ਕਹਿੰਦਾ ਇਹਦੇ ਹੱਥ ਦਾ ਪਾਣੀ ਨਾ ਪੀਓ, ਇਹਦੇ ਹੱਥ ਦਾ ਤੁਸੀਂ ਪਾਣੀ ਨਾ ਪੀਓ। ਤੇ ਉਹ ਆਖਦਾ, ਕਹਿੰਦਾ ਕਿਉਂ, ਮੇਰੇ 'ਚ ਕੀ ਘਾਟ ਹੈ ਕਿ ਮੇਰੇ ਹੱਥ ਦਾ ਪਾਣੀ ਨਾ ਪੀਣ? ਇਹਨਾਂ ਨੂੰ ਪਾਣੀ ਦੀ ਪਿਆਸ ਲੱਗੀ ਹੈ, ਮੇਰੇ ਤੋਂ ਪਾਣੀ ਮੰਗਾਇਆ ਹੈ। ਕਹਿੰਦਾ ਮੇਰੇ ਵਿੱਚ ਕੀ ਘਾਟ ਹੈ ਜਿਹੜਾ ਤੁਸੀਂ ਇਹਨਾਂ ਨੂੰ ਰੋਕ ਰਹੇ ਹੋ, ਮੇਰੇ ਹੱਥ ਦਾ ਪਾਣੀ ਨਾ ਪੀਓ। ਤੇ ਉਹ ਸਿੰਘ ਵੀ ਪੁੱਛਦੇ ਨੇ, ਕਹਿੰਦੇ ਭਾਈ ਕੀ ਹੋਇਆ ਸੀ, ਜਲ ਕਿਉਂ ਨਾ ਛਕੀਏ ਇਹਦੇ ਹੱਥ ਦਾ? ਤੇ ਉਹ ਬੰਦਾ ਆਖਦਾ ਹੈ, ਕਹਿੰਦਾ ਇਹ ਬੇਮਤਾ ਹੈ, ਇਹ ਜਿਹੜਾ ਬੱਚਾ ਹੈ ਇਹ ਬੇਮਤਾ ਹੈ। ਤੇ ਗੁਰੂ ਪਿਆਰੇ ਜਦੋਂ ਬੇਮਤਾ ਆਖਿਆ ਨਾ, ਬੇਮਤਾ ਹੁੰਦਾ ਹੈ ਸੋਝੀ ਨਹੀਂ, ਕਹਿੰਦੇ ਬੇਮਤਾ ਹੈ। ਜਦੋਂ ਬੇਮਤਾ ਆਖਿਆ ਤਾਂ ਗੁਰੂ ਪਿਆਰੇ ਸਿੰਘਾਂ ਨੇ ਜਲ ਨਹੀਂ ਛਕਿਆ, ਉਹਦੇ ਹੱਥ ਦਾ ਜਲ ਨਹੀਂ ਛਕਿਆ।
ਉਹ ਬੱਚਾ ਘਰ ਵਾਪਸ ਆਇਆ, ਆਪਣੇ ਘਰ ਆਇਆ, ਆਪਣੇ ਮਾਂ ਕੋਲ ਚਲਿਆ ਗਿਆ। ਜਦੋਂ ਉਹਨੂੰ ਬੇਮਤਾ ਆਖਿਆ ਨਾ, ਉਹ ਆਪਣੇ ਘਰ ਵਾਪਸ ਆ ਗਿਆ। ਘਰ ਆ ਕੇ ਆਪਣੀ ਮਾਂ ਕੋਲ ਚਲਿਆ ਗਿਆ, ਮਾਂ ਦੀ ਗੋਦ ਵਿੱਚ ਜਾ ਕੇ ਬਹਿ ਗਿਆ। ਮਾਂ ਦੀ ਗੋਦ ਵਿੱਚ ਜਾ ਕੇ ਬੈਠਿਆ ਤੇ ਆਪਣੀ ਮਾਂ ਨੂੰ ਆਖਦਾ, ਕਹਿੰਦਾ, ਮਾਂ, ਮੈਨੂੰ ਦੋ ਸਿੰਘ ਮਿਲੇ ਸੀ, ਉਹ ਬਾਣੀ ਪੜ੍ਹ ਰਹੇ ਸੀ। ਉਹਨਾਂ ਨੇ ਆਪਣਾ ਪਾਠ ਕਰਿਆ, ਅਰਦਾਸ ਕਰੀ, ਸਤਿਗੁਰਾਂ ਨੂੰ ਆਪਣਾ ਸਿਰ ਸਿੱਧਾ ਕੀਤਾ। ਕਹਿੰਦਾ ਬਾਣੀ ਪੜ੍ਹਦੇ ਸੀ, ਕਹਿੰਦਾ ਉਹਨਾਂ ਨੇ ਮੇਰੇ ਤੋਂ ਪਾਣੀ ਮੰਗਿਆ, ਮੈਂ ਉਹਨਾਂ ਨੂੰ ਪਾਣੀ ਲਿਜਾ ਕੇ ਦਿੱਤਾ, ਮੈਂ ਪਾਣੀ ਲਿਜਾ ਕੇ ਦਿੱਤਾ। ਕਹਿੰਦਾ ਪਰ ਜਦੋਂ ਪਾਣੀ ਲਿਜਾ ਕੇ ਉਹਨਾਂ ਨੂੰ ਦਿੱਤਾ ਨਾ, ਕਹਿੰਦਾ ਇੱਕ ਬੰਦਾ ਆਇਆ, ਕਹਿੰਦਾ ਉਹ ਆਖਦਾ ਇਹਦੇ ਹੱਥ ਦਾ ਪਾਣੀ ਨਾ ਛਕਿਓ, ਇਹ ਬੇਮਤਾ ਹੈ, ਇਹ ਬੇਮਤਾ, ਇਹਦੇ ਹੱਥ ਦਾ ਪਾਣੀ ਨਾ ਛਕਿਓ। ਤੇ ਕਹਿੰਦਾ ਮਾਂ, ਕਹਿੰਦਾ ਮੈਨੂੰ ਉਹਨਾਂ ਨੇ ਬੇਮਤਾ ਕਿਉਂ ਕਿਹਾ, ਮੈਨੂੰ ਇਹ ਦੱਸ ਮੈਨੂੰ ਬੇਮਤਾ ਕਿਉਂ ਆਖਿਆ? ਤੇ ਉਹਦੀ ਮਾਂ ਆਖਦੀ ਹੈ, ਕਹਿੰਦੀ ਪੁੱਤਰਾ ਪਹਿਲਾਂ ਇਹ ਦੱਸ, ਜਿਹੜੇ ਬੰਦੇ ਨੇ ਤੈਨੂੰ ਬੇਮਤਾ ਆਖਿਆ ਉਹਨੂੰ ਤੂੰ ਜਾਣਦਾ ਸੀ? ਉਹਨੂੰ ਜਾਣਦਾ ਸੀ ਕਿ ਨਹੀਂ? ਤੇ ਉਹ ਬੱਚਾ ਆਖਦਾ, ਕਹਿੰਦਾ ਮਾਂ ਮੈਂ ਉਹਨੂੰ ਜਾਣਦਾ ਨਹੀਂ ਸੀ, ਪਰ ਮੈਨੂੰ ਬੇਮਤਾ ਆਖ ਕੇ ਗਿਆ ਹੈ। ਤੇ ਉਹਦੀ ਮਾਂ ਆਖਦੀ ਹੈ, ਕਹਿੰਦੀ ਤੂੰ ਜਿਨ੍ਹਾਂ ਵਾਸਤੇ ਪਾਣੀ ਲੈ ਕੇ ਗਿਆ ਸੀ, ਜਲ ਲੈ ਕੇ ਗਿਆ ਸੀ, ਉਹ ਹੈ ਕੌਣ ਸੀ? ਤੇ ਬੱਚਾ ਆਖਦਾ, ਕਹਿੰਦਾ ਮਾਂ ਮੈਂ ਉਹਨਾਂ ਨੂੰ ਵੀ ਨਹੀਂ ਜਾਣਦਾ। ਕਹਿੰਦਾ ਬਸ ਉਹ ਤਾਂ ਬਾਣੀ ਪੜ੍ਹੀ, ਉਹਨਾਂ ਨੇ ਬਾਣੀ ਪੜ੍ਹੀ, ਬਾਣੀ ਪੜ੍ਹ ਕੇ ਅਰਦਾਸ ਕੀਤੀ ਤੇ ਕਹਿੰਦਾ ਉਹਨਾਂ ਨੇ ਮੇਰੇ ਤੋਂ ਪਾਣੀ ਮੰਗ ਲਿਆ। ਜਦੋਂ ਮਾਂ ਨੇ ਇਹ ਗੱਲ ਸੁਣੀ ਨਾ, ਬਾਣੀ ਪੜ੍ਹੀ, ਅਰਦਾਸ ਕੀਤੀ, ਤੇ ਫਿਰ ਮਾਂ ਆਪਣੇ ਬੱਚੇ ਨੂੰ ਦੱਸਦੀ ਹੈ, ਕਹਿੰਦੀ ਪੁੱਤਰਾ, ਕਹਿੰਦੀ ਜਿਨ੍ਹਾਂ ਨੇ ਤੇਰੇ ਤੋਂ ਪਾਣੀ ਮੰਗਿਆ ਨਾ, ਜਲ ਮੰਗਿਆ, ਉਹ ਕੋਈ ਹੋਰ ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ ਸੀ। ਗੱਜ ਕੇ ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਨੇ ਤੇਰੇ ਤੋਂ ਪਾਣੀ ਮੰਗਿਆ ਨਾ, ਹੋਰ ਕੋਈ ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ ਸੀ। ਤੇ ਉਹ ਬੱਚਾ ਆਖਦਾ, ਕਹਿੰਦਾ ਮਾਂ ਸਿੱਖ ਸੀ, ਕਹਿੰਦਾ ਸਿੱਖ ਹੁੰਦੇ ਕੌਣ ਨੇ, ਕੌਣ ਨੇ ਸਿੱਖ? ਉਹਦੀ ਮਾਂ ਆਖਦੀ ਹੈ, ਮਾਂ ਸਮਝਾਉਂਦੀ ਹੈ ਉਸ ਬੱਚੇ ਦੀ, ਕਹਿੰਦੀ ਪੁੱਤਰਾ, ਕਹਿੰਦੀ ਸਿੱਖ ਗੁਰੂ ਨਾਨਕ ਦੇਵ ਮਹਾਰਾਜ ਦੇ ਸਿੱਖ ਨੇ, ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨਾਂ ਤੇ ਪਹਿਰਾ ਦੇਣ ਵਾਲੇ, ਉਹਨਾਂ ਨੂੰ ਸਿੱਖ ਕਿਹਾ ਜਾਂਦਾ। ਜਿਹੜੇ ਉਹਨਾਂ ਦੇ ਬਚਨਾਂ ਤੇ ਪਹਿਰਾ ਦਿੰਦੇ ਨੇ, ਉਹਨਾਂ ਦੀ ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਸਿੱਖ ਕਿਹਾ ਜਾਂਦਾ ਹੈ।
ਤੇ ਗੁਰੂ ਪਿਆਰਿਓ, ਉਹ ਜਿਹੜੀ ਮਾਤਾ ਸੀ ਨਾ, ਉਹ ਬੱਚੇ ਦੀ ਮਾਤਾ, ਕਹਿੰਦੇ ਉਹ ਆਪਣੇ ਪਰਿਵਾਰ ਨਾਲੋਂ ਅੱਡ ਸੀ। ਜਦੋਂ ਵਿਆਹ ਕੇ ਆਈ ਸੀ ਨਾ ਇਸ ਘਰ ਵਿੱਚ, ਜਦੋਂ ਵਿਆਹ ਕੇ ਆਈ ਸੀ, ਸਾਰਾ ਇਹਨਾਂ ਦਾ ਪਰਿਵਾਰ ਸਠੀ ਸਰਵਰੀਆਂ ਨੂੰ ਮੰਨਦਾ ਸੀ, ਮੜੀਆਂ ਨੂੰ, ਕਬਰਾਂ ਨੂੰ ਮੱਥੇ ਟੇਕਦਾ ਸੀ, ਮੜੀਆਂ ਕਬਰਾਂ ਨੂੰ ਮੰਨਦਾ ਸੀ। ਕਹਿੰਦੇ ਪਰ ਇਹ ਜਿਹੜੀ ਬੱਚੇ ਦੀ ਮਾਂ ਏ, ਇਹ ਕੇਵਲ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੰਨਦੀ ਸੀ, ਕੇਵਲ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੰਨਦੀ ਸੀ। ਤੇ ਗੁਰੂ ਪਿਆਰਿਓ, ਮਾਂ ਆਪਣੇ ਬੱਚੇ ਨੂੰ ਸਮਝਾਉਂਦੀ ਹੈ, ਕਹਿੰਦੀ ਪੁੱਤਰਾ, ਤੇਰਾ ਪਿਤਾ, ਤੇਰੇ ਦਾਦਾ ਦਾਦੀ ਸਾਡੇ ਤੋਂ ਇਸੇ ਲਈ ਅੱਡ ਨੇ ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੰਨਦੇ ਹਾਂ ਕੇਵਲ, ਉਹ ਮੰਨਦੇ ਨੇ ਸਠੀ ਸਰਵਰੀਆਂ ਮੜੀਆਂ ਕਬਰਾਂ ਨੂੰ। ਕਹਿੰਦੇ ਇਸੇ ਲਈ ਅੱਡ ਨੇ। ਤੇ ਕਹਿੰਦੇ ਉਹ ਮੜੀਆਂ ਤੇ ਜਾ ਕੇ ਦੀਵੇ ਲਾਉਂਦੇ ਨੇ, ਮੱਥੇ ਟੇਕਦੇ ਨੇ। ਤੇ ਗੁਰੂ ਪਿਆਰਿਓ, ਉਹ ਬੱਚਾ ਆਖਦਾ, ਕਹਿੰਦਾ ਮਾਂ, ਕਹਿੰਦਾ ਮੇਰਾ ਪਿਤਾ ਸਠੀ ਸਰਵਰੀਆਂ ਕੋਲ ਜਾ ਕੇ ਮੱਥੇ ਟੇਕਦਾ, ਮੜੀਆਂ ਕਬਰਾਂ ਤੇ ਮੱਥੇ ਟੇਕਦਾ ਹੈ। ਕਹਿੰਦਾ ਪਰ ਅਸੀਂ ਕਿਸੇ ਕੋਲ ਕਿਉਂ ਨਹੀਂ ਜਾਂਦੇ, ਅਸੀਂ ਕਿਸੇ ਨੂੰ ਕਿਉਂ ਨਹੀਂ ਮੱਥਾ ਟੇਕਦੇ, ਅਸੀਂ ਕਿਉਂ ਨਹੀਂ ਜਾਂਦੇ? ਜੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਅਸੀਂ ਮੰਨਦੇ ਹਾਂ, ਅਸੀਂ ਉਹਨਾਂ ਨੂੰ ਮੱਥਾ ਕਿਉਂ ਨਹੀਂ ਟੇਕਦੇ? ਤੇ ਉਹਦੀ ਮਾਂ ਸਮਝਾਉਂਦੀ ਹੈ, ਪੁੱਤਰਾ, ਇਹ ਤਾਂ ਮੱਥੇ ਟੇਕਣ ਜਾਂਦੇ ਨੇ, ਕਹਿੰਦੇ ਪਰ ਆਪਣੇ ਗੁਰੂ ਨਾਨਕ ਦੀ ਘਰ ਦੀ ਦੇ ਛੇਵੇਂ ਅਵਤਾਰ ਗੁਰੂ ਹਰਗੋਬਿੰਦ ਪਾਤਸ਼ਾਹ ਨੇ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਸ ਵੇਲੇ ਪ੍ਰਤੱਖ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਛੇਵੇਂ ਅਵਤਾਰ। ਕਹਿੰਦੀ ਇਸ ਵੇਲੇ ਉਹ ਗੱਦੀ ਤੇ ਬਿਰਾਜਮਾਨ ਨੇ। ਤੇ ਉਹ ਆਖਦਾ, ਕਹਿੰਦਾ ਮਾਂ, ਫਿਰ ਆਪਾਂ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰੀਏ, ਆਪਾਂ ਵੀ ਉਹਨਾਂ ਨੂੰ ਨਮਸਕਾਰ ਕਰਨ ਜਾਇਆ ਕਰੀਏ। ਤੇ ਉਹਦੀ ਮਾਂ ਸਮਝਾਉਂਦੀ ਹੈ, ਕਹਿੰਦੀ ਪੁੱਤਰਾ ਗੱਲ ਸੁਣ, ਕਹਿੰਦੀ ਹੋਰਾਂ ਨੂੰ ਹੋਰ ਸਥਾਨਾਂ ਮੜੀਆਂ ਕਬਰਾਂ ਤੇ ਜਾਣ ਦੀ ਲੋੜ ਪੈਂਦੀ ਹੈ, ਕਿਉਂਕਿ ਉਹ ਦਿਲਾਂ ਦੀਆਂ ਨਹੀਂ ਜਾਣਦੇ, ਦਿਲਾਂ ਦੀਆਂ ਨਹੀਂ ਜਾਣਦੇ, ਇਸੇ ਲਈ ਉਹਨਾਂ ਨੂੰ ਜਾਣ ਦੀ ਲੋੜ ਪੈਂਦੀ ਹੈ। ਕਹਿੰਦੀ ਪਰ ਤੂੰ ਆਪਣੇ ਘਰ ਬਹਿ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਨਾਮ ਜਪਦਾ ਰਹੀਂ, ਉਹਨਾਂ ਦਾ ਨਾਮ ਨੂੰ ਧਿਆਉਂਦਾ ਰਹੀਂ। ਕਹਿੰਦੀ ਇੱਕ ਨਾ ਇੱਕ ਦਿਨ ਐਸਾ ਆਵੇਗਾ, ਗੁਰੂ ਹਰਗੋਬਿੰਦ ਪਾਤਸ਼ਾਹ ਆਪ ਚੱਲ ਕੇ ਆ ਕੇ ਦਰਸ਼ਨ ਦੇਣਗੇ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੂੰ ਧਿਆਉਂਦਾ ਰਹੀਂ, ਇੱਕ ਦਿਨ ਐਸਾ ਜ਼ਰੂਰ ਆਵੇਗਾ, ਕਹਿੰਦੀ ਘਰ ਆ ਕੇ ਦਰਸ਼ਨ ਦੇਣਗੇ। ਤੇ ਗੁਰੂ ਪਿਆਰਿਓ, ਉਹਦੀ ਮਾਂ ਸਮਝਾਉਂਦੀ ਹੈ, ਕਹਿੰਦੀ ਪੁੱਤਰਾ, ਜਿਹੜੇ ਹੋਰ ਮੜੀਆਂ ਕਬਰਾਂ ਤੇ ਫਿਰਦੇ ਨੇ ਨਾ, ਇਹਨਾਂ ਦੀਆਂ ਤਾਂ ਕੋਈ ਸੁਣਦਾ ਨਹੀਂ, ਇਹਨਾਂ ਨੂੰ ਤਾਂ ਦਿਲਾਂ ਦੀਆਂ ਪਤਾ ਨਹੀਂ। ਇਸ ਲਈ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ
ਪੀਰ ਪਛਾਨਤ।
ਘਟਾਂ ਘਟਾਂ ਦੀਆਂ ਜਾਣਦੇ ਨੇ। ਤਾਂ ਇਹ ਦਰ ਐਸਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰ ਐਸਾ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਦਰ ਐਸਾ ਹੈ, ਘਟਾਂ ਘਟਾਂ ਦੀਆਂ ਜਾਣਦੇ ਨੇ। ਗੁਰੂ ਪਿਆਰੇ ਚੇਤੇ ਰੱਖਿਓ, ਕੋਈ ਪਾਪ ਕਰਦੇ ਆ ਨਾ, ਅਸੀਂ ਸੋਚਦੇ ਹਾਂ ਸਾਨੂੰ ਕੋਈ ਦੇਖਦਾ ਨਹੀਂ, ਲੁਕ ਛਿਪ ਕੇ ਪਾਪ ਕਰ ਲੈਂਦੇ ਆ, ਪਰ ਚੇਤੇ ਰੱਖਿਓ ਇਹ ਦੁਨੀਆ ਤੋਂ ਲੁਕੋ ਸਕਦੇ ਆ, ਇਹ ਦੁਨੀਆ ਤੋਂ ਲੁਕੋ ਲਾਂਗੇ, ਪਰ ਉਹ ਰੱਬ ਤੋਂ ਨਹੀਂ ਲੁਕਦਾ। ਇਹ ਦੁਨੀਆ ਵਾਲੇ ਕੈਮਰੇ ਬੰਦ ਕਰ ਲਾਂਗੇ, ਉਹ ਰੱਬ ਵਾਲਾ ਕੈਮਰਾ ਨਹੀਂ ਕਦੇ ਬੰਦ ਹੁੰਦਾ, ਤਾਂ 24 ਘੰਟੇ ਚੱਲਦਾ ਰਹਿੰਦਾ ਹੈ। ਜੇ ਕੋਈ ਪਾਪ ਕਰਦੇ ਆ ਨਾ, ਅਸੀਂ ਤਾਂ ਸੋਚ ਲੈਂਦੇ ਹਾਂ ਸਾਨੂੰ ਕਿਸੇ ਨੇ ਦੇਖਿਆ ਨਹੀਂ, ਪਰ ਗੁਰੂ ਪਿਆਰੇ ਰੱਬ ਵਾਲਾ ਕੈਮਰਾ 24 ਘੰਟੇ ਚੱਲਦਾ ਹੈ। ਚਿੱਤਰਗੁਪਤ ਤਾਂ ਮੋਢਿਆਂ ਤੇ ਬੈਠੇ ਨੇ, ਜਦੇ ਲਿਖ ਲੈਂਦੇ ਨੇ ਕੀ ਮਾੜਾ ਕਰਮ ਕੀਤਾ ਹੈ। ਇਸੇ ਲਈ ਕਹਿੰਦੇ ਨੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਾਰਿਆਂ ਦੀ ਪਤਾ ਹੈ ਕੌਣ ਭਲਾ ਹੈ ਕੌਣ ਬੁਰਾ, ਸਾਰਿਆਂ ਦਾ ਪਤਾ ਹੈ ਉਸ ਰੱਬ ਨੂੰ। ਤੇ ਗੁਰੂ ਪਿਆਰਿਓ ਉਹਦੀ ਮਾਂ ਸਮਝਾਉਂਦੀ ਹੈ, ਤੂੰ ਨਾਮ ਜਪਦਾ ਰਹੀਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਇੱਕ ਦਿਨ ਐਸਾ ਆਏਗਾ ਤੈਨੂੰ ਤੇਰੇ ਘਰ ਆ ਕੇ ਦਰਸ਼ਨ ਦੇਣਗੇ। ਤੇ ਦੇਖੋ ਨਿਆਣੀ ਉਮਰ ਹੈ, ਬੱਚਾ ਹੈ, ਨਾਲੇ ਤਾਂ ਖੇਤ ਵਿੱਚ ਕੰਮ ਕਰਦਾ ਹੈ, ਨਾਲੇ ਆਪਣੇ ਘਰ ਦਾ ਕੰਮ ਕਰਦਾ ਹੈ। ਕਹਿੰਦੇ ਜਦੋਂ ਉਸ ਨੂੰ ਨਾਮ ਜਪਣ ਦੇ ਲਈ ਕਿਹਾ ਨਾ ਉਹਦੀ ਮਾਂ ਨੇ, ਉਹ ਬੱਚੇ ਦੀ ਮਾਂ ਨੇ ਦੋ ਗੁੜ ਦੀਆਂ ਰੋੜੀਆਂ ਉਹਦੇ ਪੱਲੇ ਨਾਲ ਬੰਨ੍ਹ ਦਿੱਤੀਆਂ। ਦੋ ਗੁੜ ਦੀਆਂ ਰੋੜੀਆਂ ਉਹ ਬੱਚੇ ਦੇ ਪੱਲੇ ਨਾਲ ਬੰਨ੍ਹ ਦਿੱਤੀਆਂ। ਕਹਿੰਦੀ ਪੁੱਤਰਾ, ਕਹਿੰਦੀ ਤੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਯਾਦ ਕਰੇਗਾ, ਨਾਮ ਧਿਆਏਗਾ, ਕਹਿੰਦੀ ਇਹ ਨਹੀਂ ਪਤਾ ਤੈਨੂੰ ਕਿੱਥੇ ਮਿਲ ਜਾਣ, ਫੇਰ ਕਿੱਥੇ ਆ ਕੇ ਤੈਨੂੰ ਦਰਸ਼ਨ ਦੇ ਦੇਣ। ਜੇ ਤੂੰ ਖੇਤ ਵਿੱਚ ਹੋਵੇਂ ਕੀ ਪਤਾ ਖੇਤ ਵਿੱਚ ਆ ਜਾਣ, ਕਿਤੇ ਬਾਹਰ ਹੋਵੇਂ ਬਾਹਰ ਤੈਨੂੰ ਮਿਲ ਜਾਣ। ਕਹਿੰਦੀ ਪਰ ਚੇਤੇ ਰੱਖੀ, ਜਦੋਂ ਵੀ ਮਿਲੇਗਾ ਨਾ, ਜੇ ਕਿਸੇ ਪੀਰ ਫਕੀਰ ਗੁਰੂ ਸਾਧ ਨੂੰ ਮਿਲੀਏ, ਕਦੇ ਖਾਲੀ ਹੱਥ ਨਹੀਂ ਮੱਥਾ ਟੇਕਣਾ, ਖਾਲੀ ਹੱਥ ਨਹੀਂ ਮੱਥਾ ਟੇਕਣਾ। ਕਹਿੰਦੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਿਲੇਗਾ, ਇਹ ਦੋ ਗੁੜ ਦੀਆਂ ਰੋੜੀਆਂ ਉਹਨਾਂ ਦੇ ਚਰਨਾਂ ਵਿੱਚ ਭੇਟਾ ਕਰਦੀ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਦੋ ਗੁੜ ਦੀਆਂ ਰੋੜੀਆਂ ਉਹਨਾਂ ਨੂੰ ਭੇਟਾ ਕਰਦੀ। ਤੇ ਗੁਰੂ ਪਿਆਰੇ ਦੇ ਪੱਲੇ ਨਾਲ ਦੋ ਗੁੜ ਦੀਆਂ ਰੋੜੀਆਂ ਬੰਨ੍ਹ ਦਿੱਤੀਆਂ। ਕਹਿੰਦੇ ਦਿਨ ਰਾਤ ਇੱਕ ਕਰਕੇ ਸਤਿਗੁਰਾਂ ਦਾ ਨਾਮ ਧਿਆਉਂਦਾ ਹੈ, ਸਤਿਗੁਰਾਂ ਨੂੰ ਯਾਦ ਕਰਦਾ ਹੈ। ਗੁਰੂ ਪਿਆਰਿਓ ਕਹਿੰਦੇ ਜਿਹੜੇ ਪੱਲੇ ਨਾਲ ਗੁੜ ਦੀਆਂ ਰੋੜੀਆਂ ਬੰਨੀਆਂ ਨੇ ਨਾ, ਉਹ ਪੱਲੇ ਨੂੰ 24 ਘੰਟੇ ਆਪਣੇ ਨਾਲ ਰੱਖਦਾ ਹੈ। ਕਦੇ ਤਾਂ ਮੋਢੇ ਤੇ ਟੰਗ ਲੈਂਦਾ ਹੈ, ਕਦੇ ਹੱਥ 'ਚ ਫੜ ਲੈਂਦਾ ਹੈ। ਕਹਿੰਦੇ 24 ਘੰਟੇ ਉਹ ਪੱਲੇ ਨੂੰ ਆਪਣੇ ਨਾਲ ਰੱਖਣ ਕਰਕੇ ਉਹਦਾ ਪਿੰਡ ਵਾਲਿਆਂ ਨੇ ਨਾਮ ਹੀ ਭਾਈ ਪੱਲਾ ਰੱਖ ਦਿੱਤਾ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਪੱਲੇ ਨੂੰ ਕਦੇ ਮੋਢੇ ਤੇ ਰੱਖ ਲੈਣਾ, ਕਦੇ ਹੱਥ 'ਚ ਫੜ ਲੈਣਾ। ਕਹਿੰਦੇ ਫਿਰ ਪਿੰਡ ਵਾਲਿਆਂ ਨੇ ਉਹਦਾ ਨਾਮ ਹੀ ਭਾਈ ਪੱਲਾ ਰੱਖ ਦਿੱਤਾ।
ਭਾਈ ਪੱਲਾ ਦਿਨ ਰਾਤ ਸਤਿਗੁਰਾਂ ਨੂੰ ਧਿਆਉਂਦਾ, ਸਿਮਰਦਾ ਉਹਨਾਂ ਦੇ ਨਾਮ ਨੂੰ, ਖੇਤਾਂ ਵਿੱਚ ਕੰਮ ਕਰਦਾ ਉਹਨਾਂ ਦੇ ਨਾਮ ਨੂੰ ਧਿਆਉਂਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੂੰ ਇੱਕੋ ਅਰਦਾਸ ਬੇਨਤੀ ਕਰਦਾ, ਹੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਇਹ ਗਰੀਬ ਨੂੰ ਵੀ ਦਰਸ਼ਨ ਦੇ ਦਿਓ, ਇਹ ਗਰੀਬ ਨੂੰ ਆ ਕੇ ਦਰਸ਼ਨ ਦੇ ਦਿਓ, ਤੁਹਾਡੇ ਦਰਸ਼ਨਾਂ ਦੀ ਉਡੀਕ ਹੈ। ਇਹ ਅੱਖੀਆਂ ਸਦਾ ਹੀ ਤੁਹਾਡੇ ਦਰਸ਼ਨ ਨੂੰ ਤਰਸਦੀਆਂ ਰਹਿੰਦੀਆਂ ਨੇ। ਸਤਿਗੁਰਾਂ ਦੀ ਗੁਰਬਾਣੀ ਦਾ ਵੀ ਫਰਮਾਨ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ।
ਹੋਇ ਸਭ ਤੇਰਾ।
ਇਸੇ ਲਈ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਉਹ ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ।